ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਸੰਗਰੂਰ ਦੇ ਨਨਕਾਣਾ ਰੋਡ ਦੇ ਦਫ਼ਤਰ ਵਿੱਚ ਜਪ Skill Development and Welfare Society ਦੇ ਦਫ਼ਤਰ ਵਿੱਚ ਅੱਜ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਇੱਕ ਲੈਬ ਖੋਲ੍ਹੀ ਗਈ ਹੈ, ਜਿਸ ਦਾ ਕਿ ਉਦਘਾਟਨ ਡਾਕਟਰ ਗੁਨਿੰਦਰਜੀਤ ਸਿੰਘ ਮਿੰਕੂ ਜਵੰਦਾ ਵੱਲੋਂ ਰੀਬਨ ਕੱਟ ਕੇ ਕੀਤਾ ਗਿਆ। ਜਾਣਕਾਰੀ ਦਿੰਦਿਆਂ ਮਿੰਕੂ ਜਵੰਦਾ ਨੇ ਦੱਸਿਆ ਕਿ ਇਹ ਲੈਬ ਸਾਰੇ ਟੈਸਟ ਫ੍ਰੀ ਹਨ ਅਤੇ ਕਾਫੀ ਜ਼ਿਆਦਾ ਲੋਕ ਅੱਜ ਇੱਥੇ ਟੈਸਟ ਕਰਵਾ ਕੇ ਆ ਚੁੱਕੇ ਹਨ। ਅੱਜ ਫਾਊਂਡੇਸ਼ਨ ਨੇ ਆਪਣੇ ਦਫ਼ਤਰ ਜਗ੍ਹਾ ਥਾਂ ਇੱਕ ਲੈਬ ਵੀ ਖੁਲਵਾਈ ਹੈ, ਜੋ ਕਿ ਸਵੇਰੇ 8 ਵਜੇ ਤੋਂ ਦੁਪਹਿਰ 1 ਵਜੇ ਤੱਕ ਖੁੱਲ੍ਹੀ ਰਹੇਗੀ ਅਤੇ ਇੱਥੇ ਜੋ ਬਾਹਰੋਂ ਟੈਸਟ 5000 ਰੁਪਏ ਦੇ ਹੁੰਦੇ ਹਨ, ਉਹ ਸਿਰਫ 1000 ਰੁਪਏ 'ਚ ਹੋਣਗੇ। ਜੋ ਟੈਸਟ ਬਾਹਰੋਂ 100 ਰੁਪਏ ਦਾ ਹੁੰਦਾ ਹੈ, ਉਹ ਸਿਰਫ 25 ਰੁਪਏ ਦਾ ਹੋਵੇਗਾ। ਇਸ ਤੋਂ ਵੱਧ ਤੋਂ ਵੱਧ ਲੋਕਾਂ ਨੂੰ ਫਾਇਦਾ ਹੋਵੇਗਾ। ਇਸ ਮੌਕੇ ਤੇ ਲਾਈਫ ਕੇਅਰ ਫਾਊਂਡੇਸ਼ਨ ਦੇ ਮੈਨੇਜਰ ਡਾਕਟਰ ਜਤਿੰਦਰਪਾਲ ਸਿੰਘ ਬਾਠ ਨੇ ਮਿੰਕੂ ਜਵੰਦਾ ਜੀ ਦਾ ਧੰਨਵਾਦ ਕੀਤਾ ਅਤੇ ਉਹਨਾਂ ਨੇ ਆਪਣੇ ਦਫ਼ਤਰ ਵਿੱਚ ਸਾਡੀ ਲੈਬ ਨੂੰ ਜਗ੍ਹਾ ਦਿੱਤੀ ਸੀ ਅਤੇ ਸਾਡੇ ਕਿਸੇ ਤਰ੍ਹਾਂ ਦਾ ਕੋਈ ਕਿਰਾਇਆ ਨਹੀਂ ਮੰਗਿਆ ਤੇ ਨਾ ਹੀ ਬਿਜਲੀ ਦਾ ਬਿੱਲ ਮੰਗਿਆ ਹੈ। ਅਸੀਂ ਜਵੰਦਾ ਸਾਹਿਬ ਦਾ ਧੰਨਵਾਦ ਕਰਦੇ ਹਾਂ ਤੇ ਕਿਹਾ ਕਿ ਸਾਡੇ 136 ਲੈਬਾਂ ਪੂਰੇ ਪੰਜਾਬ 'ਚ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਅਤੇ ਵਿੱਚ ਪਹਿਲਾਂ ਤੋਂ ਹੀ ਚੱਲਦੀਆਂ ਨਜ਼ਰ ਆ ਰਹੀਆਂ ਹਨ ਅਤੇ 137 ਲੈਬ ਹੋਰ ਖੋਲ੍ਹੀਆਂ ਗਈਆਂ ਹਨ, ਜਿਸ ਦੇ ਇੱਕ ਅਸੀਂ 75% ਲੈਸ 'ਤੇ ਟੈਸਟ ਕਰਾਂਗੇ, ਜਿਸ ਦੇ ਨਾਲ ਆਮ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਇਹ ਤਸਵੀਰਾਂ ਵਿੱਚ ਨਜ਼ਰ ਆ ਰਹੇ ਹਨ ਮਿੰਕੂ ਜਵੰਦਾ ਜੀ ਵੱਲੋਂ ਜਪ ਵੈਲਫੇਅਰ ਸੁਸਾਇਟੀ ਰਾਹੀਂ ਸਮੇਂ-ਸਮੇਂ ਤੇ ਚਾਹੇ ਸਿਲਾਈ ਸੈਂਟਰ ਹੋਣ ਜਾਂ ਹੋਰ ਇਲਾਕੇ ਦੇ ਵਿੱਚ ਪੂਰੇ ਹਲਕੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਖੋਲ੍ਹੇ ਗਏ ਹੋਏ ਹਨ, ਜਿੱਥੇ ਉਹਨਾਂ ਵੱਲੋਂ ਸਮੇਂ-ਸਮੇਂ ਸਿਰ ਲੋਕਾਂ ਦੀ ਚਾਹੇ ਰਾਸ਼ਨ ਦੇਣ ਦੀ ਮਦਦ ਕਰਨੀ ਹੋਵੇ ਜਾਂ ਹੋਰ ਉਹਨਾਂ ਵੱਲੋਂ ਕੀਤੀਆਂ ਜਾਂਦੀਆਂ ਹਨ, ਕਿਉਂਕਿ ਐਨਜੀਓ ਜਪ ਵੈਲਫੇਅਰ ਸੁਸਾਇਟੀ ਵੱਲੋਂ ਜਿੱਥੇ ਉਹਨਾਂ ਵੱਲੋਂ ਮਦਦਾਂ ਕੀਤੀਆਂ ਜਾ ਰਹੀਆਂ ਹਨ ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਟੈਸਟ ਕੀਤੇ ਜਾ ਰਹੇ ਹਨ ਤੇ ਲੋਕ ਟੈਸਟ ਕਰਵਾਉਣ ਲਈ ਪਹੁੰਚ ਰਹੇ ਹਨ। ਕਿਉਂਕਿ ਗੱਲ ਕਰੀਏ ਤਾਂ ਜਪ ਵੈਲਫੇਅਰ ਸੁਸਾਇਟੀ ਵੱਲੋਂ ਸਮੇਂ-ਸਮੇਂ ਤੇ ਪਿੰਡਾਂ ਦੇ ਵਿੱਚ ਵੀ ਕੈਂਪਾਂ ਦਾ ਆਯੋਜਨ ਕੀਤਾ ਜਾਂਦਾ ਹੈ, ਜਿੱਥੇ ਸਿਲਾਈ ਸੈਂਟਰ ਤੇ ਉਹਨਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਸਿਲਾਈ ਮਸ਼ੀਨਾਂ ਵੀ ਫ੍ਰੀ ਵੰਡੀਆਂ ਜਾਂਦੀਆਂ ਹਨ, ਜਿੱਥੇ ਲੋੜਵੰਦਾਂ ਦੀ ਮਦਦ ਕਰਨ ਦੇ ਵਿੱਚ ਡਾਕਟਰ ਗੁਨਿੰਦਰਜੀਤ ਸਿੰਘ ਮਿੰਕੂ ਜਵੰਦਾ, ਚੇਅਰਮੈਨ ਪੰਜਾਬ ਇਨਫੋਟੈਕ ਦੇ ਹਨ, ਉਹਨਾਂ ਵੱਲੋਂ ਹਰੇਕ ਹਰ ਸਮੇਂ ਮਦਦ ਕਰਨ ਦੇ ਵਿੱਚ ਭਰੋਸਾ ਵਿਸ਼ਵਾਸ ਰੱਖਦੇ ਹਨ। ਜਦੋਂ ਵੀ ਉਹਨਾਂ ਵੱਲੋਂ ਕਿਸੇ ਨੂੰ ਜਦੋਂ ਪਤਾ ਲੱਗਦਾ ਤਾਂ ਮਦਦ ਕਰਨ ਦੇ ਲਈ ਸਭ ਤੋਂ ਅੱਗੇ ਹੱਥ ਵਧਾਉਂਦੇ ਹਨ। ਜਪ ਵੈਲਫੇਅਰ ਸੁਸਾਇਟੀ ਵੱਲੋਂ ਕੀਤੀ ਗਈ ਇਹ ਲੈਬੋਰੇਟਰੀ ਉਦਘਾਟਨ ਨਾਲ ਲੋਕਾਂ ਨੂੰ ਇਲਾਕੇ ਦੇ ਵਿੱਚ ਬਹੁਤ ਬੜਾ ਫਾਇਦਾ ਹੋਵੇਗਾ, ਕਿਉਂਕਿ ਆਮ ਵਰਗ ਦੇ ਲੋਕਾਂ ਵੱਲੋਂ ਟੈਸਟ ਮਹਿੰਗੇ ਹੋਣ ਦੇ ਕਾਰਨ, ਪੈਸਾ ਇੰਨਾ ਨਾ ਹੋਣ ਦੇ ਕਾਰਨ ਔਖਾ ਹੁੰਦਾ ਹੈ। ਜਿੱਥੇ ਇੰਨੇ ਰਾਹਤ ਨਾਲ ਟੈਸਟ ਹੋਣਗੇ, ਉੱਥੇ ਲੋਕਾਂ ਨੂੰ ਇਹਦਾ ਲਾਹਾ ਬਹੁਤ ਵੱਡਾ ਪੱਧਰ 'ਤੇ ਮਿਲੇਗਾ, ਕਿਉਂਕਿ ਲੋਕਾਂ ਨੂੰ ਅਗਰ ਗੱਲ ਕਰੀਏ ਤਾਂ ਟੈਸਟ ਕਰਾਉਣ ਲਈ ਬਹੁਤ ਦੂਰ ਸ਼ਹਿਰਾਂ ਤੋਂ ਬਾਹਰ ਜਾਣਾ ਪੈਂਦਾ। ਸੰਗਰੂਰ ਤੋਂ ਪਟਿਆਲੇ ਵੱਲ ਵੀ ਕਈ ਵਾਰ ਮਜਬੂਰੀ ਸਸਤੇ ਦੇ ਚੱਕਰਾਂ ਵਿੱਚ ਜਾਂਦੇ ਨਜ਼ਰ ਆਉਂਦੇ ਹਨ, ਪਰ ਜਦੋਂ ਜ਼ਿਲ੍ਹਾ ਸੰਗਰੂਰ ਦੇ ਆਪਦੇ ਜ਼ਿਲ੍ਹੇ ਦੇ ਵਿੱਚ ਉਹਨਾਂ ਵੱਲੋਂ ਇਹ ਸੁਵਿਧਾ ਦਿੱਤੀ ਜਾ ਰਹੀ ਹੈ, ਇੱਕ ਆਪਦੇ ਆਪ ਵਿੱਚ ਬਹੁਤ ਵਧੀਆ ਗੱਲ ਹੈ। ਕਿਉਂਕਿ ਅਗਰ ਗੱਲ ਕਰੀਏ ਤਾਂ ਲੋਕਾਂ ਦੀ ਮਦਦ ਕਰਨਾ ਸਭ ਤੋਂ ਵੱਡੀ ਗੱਲ ਹੈ, ਜਿੱਥੇ ਕਿ ਡਾਕਟਰ ਗੁਨਿੰਦਰਜੀਤ ਸਿੰਘ ਮਿੰਕੂ ਜਵੰਦਾ ਵੱਲੋਂ ਸਮੇਂ-ਸਮੇਂ 'ਤੇ ਕੈਂਪ ਜਾਂ ਹੋਰ ਕੈਂਪਾਂ ਬਾਰੇ ਜਾਣਕਾਰੀ ਦਿੰਦੇ ਹਨ ਅਤੇ ਉੱਥੇ ਲੋਕਾਂ ਦੀ ਮਦਦ ਕਰਨ ਦੇ ਵਿੱਚ ਉਹ ਭਰੋਸਾ ਰੱਖਦੇ ਹਨ। ਤੇ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨੇ ਡਾਕਟਰ ਗੁਨਿੰਦਰਜੀਤ ਸਿੰਘ ਮਿੰਕੂ ਜਵੰਦਾ, ਪੰਜਾਬ ਇਨਫੋਟੈਕ ਦੇ ਚੇਅਰਮੈਨ।
ਉਹਦੇ ਗੱਦੀ ਲਵਾਉਣਾ।
ਇਹਨੂੰ ਹੁਣ ਹੌਲੀ ਹੌਲੀ ਸਿਸਟਮ ਨੂੰ ਪਤਾ ਹੋ ਜਾਂਦਾ ਥੋੜਾ ਜਿਹਾ ਸਟਾਰਟਿੰਗ ਤੇ ਪਹਿਲਾਂ ਆਪਣੀ ਗੱਲ ਵੀ ਦਵਾਈ ਬੂਟੀਆਂ ਵਾਲੀ ਤਾਂ ਹੋਈ ਹੈ। ਗੰਨੇ ਵਾਲੀ ਗੱਲ ਤੇ ਉਹ ਸਮੇਂ ਤੇ ਚੱਲਦਾ ਇਹਦਾ ਮਤਲਬ ਕਿ ਬੰਦੇ ਨੂੰ ਨਾ ਕੰਮ ਵਾਲੇ ਚਾਹੀਦੇ ਨੇ। ਹੁਣ ਆਪਣੇ ਬੰਦੇ ਵਿੱਚ ਨਹੀਂ ਸਾਰੇ ਹੈਗੇ ਪੂਰੇ ਹੋ ਕੇ।
ਇੱਧਰ ਆ ਜਾਓ, ਬਾਅਦ ਚਲੋ ਇੱਧਰ ਆ, ਕੋਈ ਗੱਲ ਨਹੀਂ।
ਮੈਂ ਕਿੱਧਰੋਂ ਪਤਾ ਨਹੀਂ ਕਿੱਥੋਂ ਹੋ ਜਾਂਦੀ ਹੈ। ਹਾਂ, ਇਹ ਬਾਤ ਕਿਰਪਾ ਠੀਕ ਹੈ ਸਾਰੇ। ਆਹ ਹੁਣ ਵੀ ਇੱਥੇ ਹੀ ਆ।
ਗੱਲਬਾਤ ਹੋਊਗੀ ਤਾਂ
ਜੋਸਫ, ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਤੁਹਾਡੇ ਆਫਿਸ ਵਿੱਚ ਤੇ ਲੈਬ ਦਾ ਉਦਘਾਟਨ ਕੀਤਾ?
ਹਾਂ, ਅੱਜ ਆਪਣੇ ਜਿਹੜੇ ਲਾਈਫ ਕੇਅਰ ਫਾਊਂਡੇਸ਼ਨ ਨੇ, ਇਹਨਾਂ ਵੱਲੋਂ ਅੱਜ ਆਪਣੇ ਇੱਥੇ ਇੱਕ ਲੈਬ ਦਾ ਲੈਬੋਰਟਰੀ ਖੋਲ੍ਹੀ ਗਈ ਆ। ਜਿਹੜੇ ਬੈਨੀਪਾਲ ਸਾਹਿਬ ਨੇ, ਇਹਨਾਂ ਦੇ ਜਿਹੜੇ ਫਾਊਂਡਰ ਨੇ, ਜਿਹੜੇ ਇੰਚਾਰਜ ਨੇ, ਮੈਂ ਬਹੁਤ ਧੰਨਵਾਦ ਕਰਦਾ ਉਹਨਾਂ ਦਾ। ਮੈਂ ਤਹਿ ਦਿਲੋਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਇੱਕ ਇਹੋ ਜਿਹੀ ਵੱਡੀ ਸੋਚ ਉਹਨਾਂ ਦੀ ਇੱਕ ਇਹੋ ਜਿਹੀ ਵਧੀਆ ਸੋਚ ਦੇ ਕਾਰਨ ਅੱਜ ਇੱਥੇ ਸਾਡੇ ਸੰਗਰੂਰ ਸ਼ਹਿਰ ਦੇ ਲਈ ਇੱਕ ਇਹੋ ਜਿਹੀ ਲੈਬ ਖੁੱਲ੍ਹ ਚੁੱਕੀ ਹੈ, ਜਿਹੜੀ ਕਿ ਫਾਈਨੈਂਸ਼ੀਅਲੀ ਜਿਹੜੇ ਲੋਕ ਪੈਸੇ ਕਰਕੇ ਆਪਦੀ ਸਿਹਤ ਦਾ ਧਿਆਨ ਨਹੀਂ ਰੱਖ ਸਕਦੇ, ਆਪਦੀ ਸਿਹਤ ਦੇ ਟੈਸਟ ਨਹੀਂ ਕਰਾ ਸਕਦੇ, ਉਹਨਾਂ ਦੇ ਲਈ ਉਰੇ ਫ੍ਰੀ ਸੇਵਾਵਾਂ ਦੇਣਗੇ ਬਹੁਤ ਸਾਰੇ ਟੈਸਟਾਂ ਦੀਆਂ। ਜਿਵੇਂ ਭਾਜੀ ਦੱਸ ਰਹੇ ਸੀਗੇ, 48 ਤਰ੍ਹਾਂ ਟੈਸਟ ਨੇ ਕੀਮੋ ਦੇ, ਜਿਹੜੇ ਕਿ ਇਹ ਬਿਲਕੁਲ ਹੀ ਫ੍ਰੀ ਕਰਿਆ ਕਰਨਗੇ ਉਰੇ।
Chemotherapy,
ਸ਼ੂਗਰ ਦੇ, ਹਾਂਜੀ, 37 test dialysis ਦੇ ਨੇ ਜਿਹੜੇ ਉਹ ਫ੍ਰੀ ਕਰਨਗੇ।
37 dialysis, 37 test dialysis.
ਤੇ ਸਾਨੂੰ ਮਾਣ ਵਾਲੀ ਗੱਲ ਹੈ ਕਿ ਇਹਨਾਂ ਨੇ ਸਾਨੂੰ ਆਪਦਾ ਜਪਹਰ, ਸਾਡੀ ਜਿਹੜੀ ਵੈਲਫੇਅਰ ਸੁਸਾਇਟੀ ਹੈ, ਸਾਨੂੰ ਨਾਲ ਸਾਡੇ ਨਾਲ ਜੁੜੇ, ਸਾਨੂੰ ਆਪਦਾ ਪਾਰਟਨਰ ਬਣਾਇਆ। ਇੱਥੇ ਆਪਣੇ ਆਫਿਸ ਦੇ ਵਿੱਚ, ਇੱਥੇ ਜਗ੍ਹਾ ਦੇ ਵਿੱਚ ਇਹਨਾਂ ਨੇ ਸੈਂਟਰ ਖੋਲ੍ਹਿਆ, ਤਾਂ ਸਾਡੇ ਲਈ ਵੀ ਵੱਡੀ ਮਾਣ ਵਾਲੀ ਗੱਲ ਹੈ। ਔਰ ਉਮੀਦ ਕਰਦਾ, ਵੈਸੇ ਤਾਂ ਲੋਕਾਂ ਨੂੰ ਇਹਦੀ ਲੋੜ ਨਾ ਪਵੇ, ਪਰ ਫਿਰ ਵੀ ਜਿਹਨੂੰ ਇਹਦੀ ਲੋੜ ਪਵੇ ਤਾਂ ਉਹਨੂੰ ਅਸੀਂ ਖੜ੍ਹੇ ਹਾਂ ਕਿ ਉਹ ਪੈਸੇ ਕਰਕੇ ਇਲਾਜ ਤੋਂ ਨਾ ਖੁੰਝੇ।
ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ ਤੁਹਾਡੇ ਵੱਲੋਂ ਇਹਨਾਂ ਨੂੰ ਜਿਹੜੀ ਜਗ੍ਹਾ ਦਿੱਤੀ ਗਈ ਹੈਗੀ, ਕੀ ਇਹਨਾਂ ਦਾ ਕੋਈ ਕਿਰਾਇਆ ਵਗੈਰਾ ਵੀ ਹੋਵੇਗਾ?
ਨਹੀਂ, ਇਹ ਬਹੁਤ ਵੱਡੀ ਗੱਲ ਹੈ ਕਿ ਇਹ ਲੋਕਾਂ ਦੀ ਇੰਨੀ ਸੇਵਾ ਕਰਦੇ ਨੇ। ਕਿਰਾਇਆ ਮੰਗਣ ਦੀ ਤਾਂ ਬਹੁਤ ਦੂਰ ਦੀ ਗੱਲ ਹੈ, ਮੈਂ ਸੋਚ ਵੀ ਨਹੀਂ ਸਕਦਾ। ਜਦੋਂ ਇਹ ਇੰਨੀ ਸੇਵਾ ਕਰ ਰਹੇ ਨੇ ਤਾਂ ਮੇਰਾ ਵੀ ਫਰਜ਼ ਬਣਦਾ, ਇਸ ਸ਼ਹਿਰ ਦਾ ਵਾਸੀ ਹੋਣ ਦੇ ਨਾਤੇ, ਮੈਂ ਇੱਥੇ ਪਲਿਆ, ਵੱਡਾ ਹੋਇਆ, ਇਸ ਸ਼ਹਿਰ ਨੇ ਮੈਨੂੰ ਬਹੁਤ ਕੁਛ ਦਿੱਤਾ, ਇੰਨਾ ਪਿਆਰ ਦਿੱਤਾ, ਤਾਂ ਮੇਰਾ ਵੀ ਇੱਕ ਫਰਜ਼ ਬਣਦਾ ਕਿ ਮੈਂ ਵੀ ਇਸ ਸ਼ਹਿਰ ਨੂੰ ਕੁਝ ਦੇ ਸਕਾਂ, ਤਾਂ ਮੈਂ ਪੂਰੇ ਬਾਹਾਂ ਖੋਲ੍ਹ ਕੇ ਐਨ ਖੁੱਲ੍ਹੇ ਦਿਲ ਨਾਲ ਦੇਵਾਂ। ਤਾਂ ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਕਿਰਾਇਆ ਨਹੀਂ, ਬਾਕੀ ਸਾਰਾ ਕੁਝ ਬਿਜਲੀ ਸਭ ਸਾਰਾ ਕੁਝ ਸਾਡਾ ਹੈ। ਅਸੀਂ ਇਹੀ ਤਾਂ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਇੱਥੇ ਸਾਨੂੰ ਚੁਣਿਆ ਤੇ ਲੈਬ ਖੋਲ੍ਹੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਡਾਕਟਰ ਜਤਿੰਦਰਪਾਲ ਸਿੰਘ ਬਾਠ। ਮੈਂ as a manager Life Care Foundation Derabassi. ਸਾਡਾ
ਅੱਜ ਕੀ ਚੀਜ਼ ਆ ਜਿਹੜਾ ਤੁਸੀਂ ਸੰਗਰੂਰ ਦੇ ਵਿੱਚ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਇੱਕ ਜੋ ਲੈਬ ਟੈਸਟ ਦਾ ਉਦਘਾਟਨ ਕਰਨ ਜਾ ਰਹੇ ਹੋ?
ਸਰ, ਸਾਡੀ ਸੰਸਥਾ ਹੈ ਇਹ ਲਾਈਫ ਕੇਅਰ ਫਾਊਂਡੇਸ਼ਨ, ਜਿਹਦਾ ਡੇਰਾਬੱਸੀ ਵਿਖੇ ਮੇਨ ਆਫਿਸ ਹੈ ਜੀ। ਇਹਦੇ ਡਾਇਰੈਕਟਰ ਸਰਦਾਰ ਅਵਤਾਰ ਸਿੰਘ ਬੈਨੀਪਾਲ ਜੀ ਨੇ ਅਤੇ ਇਹ ਸਾਡਾ 137ਵਾਂ ਸੈਂਟਰ ਇੱਥੇ ਅਸੀਂ ਕਲੈਕਸ਼ਨ ਸੈਂਟਰ ਖੋਲ੍ਹਿਆ ਜੀ ਇਹ ਸੰਗਰੂਰ ਦੇ ਵਿੱਚ। ਇਸ ਤੋਂ ਪਹਿਲਾਂ ਸਾਡਾ ਗੁਰਦੁਆਰਾ ਸਿੰਘ ਸਭਾ ਚੱਲ ਰਹੀ ਹੈ ਜੀ, ਲੈਬ ਵਧੀਆ ਚੱਲ ਰਹੀ ਹੈ। ਗੁਰਦੁਆਰਾ ਮਸਤੂਆਣਾ ਸਾਹਿਬ ਵਿੱਚ ਚੱਲ ਰਹੀ ਹੈ। ਇਹ ਤੀਜਾ ਸੈਂਟਰ ਹੈ ਜੀ ਸੰਗਰੂਰ 'ਚ ਅੱਜ। ਅਤੇ ਇਹਦੇ ਵਿੱਚ ਅਸੀਂ ਜੀ 37 ਟੈਸਟ ਡਾਇਲਸਿਸ ਦੇ ਪੇਸ਼ੈਂਟ ਦੇ ਅਤੇ 48 ਟੈਸਟ ਕੀਮੋਥੈਰੇਪੀ ਦੇ, ਉਹ ਫ੍ਰੀ ਕਰਦੇ ਹਾਂ। ਪੇਸ਼ੈਂਟ ਦਾ ਜਿਹਦਾ ਇਲਾਜ ਚੱਲਦਾ ਜੀ, ਉਹਨਾਂ ਦੇ ਇਲਾਜ ਦੌਰਾਨ ਜਿਹੜੇ ਟੈਸਟ ਹੁੰਦੇ ਆ, ਉਹ ਅਸੀਂ ਫ੍ਰੀ ਕਰਦੇ ਹਾਂ ਜੀ।
ਅਤੇ ਸਰਦਾਰ ਅਵਤਾਰ ਸਿੰਘ ਬੈਨੀਪਾਲ ਜੀ ਮਤਲਬ ਬਹੁਤ ਨੇਕ ਦਿਲ ਰੂਹ ਨੇ ਜੀ। ਉਹ ਕਦੀ ਕਿਸੇ ਐਡ ਦੇ ਵਿੱਚ, ਕਦੀ ਕਿਸੇ ਲੈਬ ਦੇ ਵਿੱਚ ਉਹਨਾਂ ਦੀ ਤੁਸੀਂ ਫੋਟੋ ਲੱਗੀ ਨਹੀਂ ਦੇਖੋਗੇ। ਅਤੇ ਉਹਨਾਂ ਦਾ ਇੱਕੋ ਹੀ ਮਕਸਦ ਆ ਵੀ ਆਪਾਂ ਨੂੰ ਨਾਮ ਨਹੀਂ, ਆਪਾਂ ਸੇਵਾ ਕਰਨੀ ਹੈ ਘਰ ਘਰ ਤੱਕਰ, ਜਿੱਥੇ ਕੋਈ ਲੋੜਵੰਦ ਆ, ਗਰੀਬ ਆ, ਜਿਹਦੇ ਰਿਕਸ਼ੇ ਵਾਲੇ ਦੀ ਜੇਬ 'ਚ 10 ਰੁਪਈਏ ਨਹੀਂ ਹੈਗੇ, ਉਹ ਟੈਸਟ ਤੋਂ ਨਾ ਰਹਿ ਜਾਵੇ।
ਇਹ ਸੰਗਰੂਰ ਵਿੱਚ ਕਿਸ ਸੰਸਥਾ ਨਾਲ ਮਿਲ ਕੇ ਤੁਸੀਂ ਇਹ ਜੋ ਕਲੈਕਸ਼ਨ ਸੈਂਟਰ ਖੋਲ੍ਹ ਰਹੇ ਹੋ?
ਇੱਥੇ ਜੀ ਆਪਣੇ ਜਪਹਰ ਵੈਲਫੇਅਰ ਸੁਸਾਇਟੀ ਹੈ ਜੀ, Jafar Welfare Skill and Development Society, ਜਿਹਦੇ ਚੇਅਰਮੈਨ ਡਾਕਟਰ ਗੁਨਿੰਦਰਜੀਤ ਸਿੰਘ ਜਵੰਦਾ ਸਾਹਿਬ ਨੇ ਜੀ। ਉਹਨਾਂ ਦੇ ਸਹਿਯੋਗ ਨਾਲ ਉਹਨਾਂ ਨੇ ਸਾਡੇ ਨਾਲ ਅਪਰੋਚ ਕੀਤੀ ਸੀ ਵੀ ਤੁਸੀਂ ਵਧੀਆ ਕੰਮ ਕਰਦੇ ਹੋ, ਸਾਡਾ ਵੀ ਇਹੀ ਪ੍ਰੋਫੈਸ਼ਨ ਆ, ਮਤਲਬ ਸੰਸਥਾ ਸੇਵਾ ਕਰਦੀ ਹੈ, ਅਤੇ ਆਪਾਂ ਮਿਲ ਕੇ ਤੁਹਾਡੇ ਸਹਿਯੋਗ ਨਾਲ ਇੱਥੇ ਖੋਲ੍ਹਾਂਗੇ। ਅਸੀਂ ਫਿਰ ਉਹਨਾਂ ਨਾਲ ਸਹਿਮਤੀ ਬਣਾ ਕੇ ਉਹਨਾਂ ਦੇ ਸਹਿਯੋਗ ਨਾਲ ਉਹਨਾਂ ਦੇ ਦਫ਼ਤਰ 'ਚ ਹੀ ਇਹ ਕਲੈਕਸ਼ਨ ਸੈਂਟਰ ਖੋਲ੍ਹਿਆ ਜੀ।
ਹੁਣ ਤੱਕ ਕਿੰਨੀਆਂ ਕੁ ਸੰਸਥਾਵਾਂ ਤੁਹਾਡੀਆਂ ਖੁੱਲ੍ਹ ਚੁੱਕੀਆਂ ਨੇ ਲੈਬਾਂ ਜਿਹੜੀਆਂ?
ਜਵੰਦਾ ਸਾਹਿਬ ਦੇ। ਸਾਡੀ ਜੀ ਅੱਜ 137ਵਾਂ ਸੈਂਟਰ ਹੈ ਜੀ। ਵੱਖ-ਵੱਖ ਗੁਰੂ ਘਰਾਂ ਦੇ ਵਿੱਚ, ਟੋਟਲ ਪੰਜਾਬ ਦੇ ਵਿੱਚ ਅਤੇ ਪੰਜਾਬ, ਹਰਿਆਣੇ ਅਤੇ ਹਿਮਾਚਲ ਦੇ ਵਿੱਚ ਵੀ ਕੁਛ ਲੈਬਾਂ ਨੇ ਜੀ। 137 ਲੈਬਾਂ ਸਾਡੀਆਂ ਆਲਰੇਡੀ ਚੱਲ ਰਹੀਆਂ, 137ਵਾਂ ਸੈਂਟਰ ਹੈ ਜੀ ਸਾਡਾ ਅੱਜ ਇਹ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇਹ ਜੋ ਕਲੈਕਸ਼ਨ ਸੈਂਟਰ ਖੁੱਲ੍ਹੇਗਾ ਜੀ?
ਇਹ ਸਰ ਰੋਜ਼ 8 ਵਜੇ ਤੋਂ 1 ਵਜੇ ਤੱਕ ਇੱਥੇ ਕਲੈਕਸ਼ਨ ਸੈਂਟਰ ਖੋਲ੍ਹਾਂਗੇ ਅਸੀਂ। ਸੈਂਪਲ ਕਲੈਕਟ ਕਰਨਗੇ ਪੇਸ਼ੈਂਟ ਦੇ, ਰਾਤ ਨੂੰ ਫੋਨ 'ਤੇ ਤੁਹਾਡੇ ਰਿਪੋਰਟ ਆ ਜਾਏਗੀ, ਅਗਲੇ ਦਿਨ ਇੱਥੋਂ ਤੁਸੀਂ ਹਾਰਡ ਕਾਪੀ ਕਲੈਕਟ ਕਰ ਸਕਦੇ।
ਤੁਹਾਡੀ ਲੈਬ, ਮੇਨ ਲੈਬ ਕਿੱਥੇ ਆ?
ਸਾਡੀ ਮੇਨ ਲੈਬ ਜੀ ਡੇਰਾਬੱਸੀ ਦੇ ਵਿੱਚ ਹੈ ਜੀ, Life Care Foundation, Benipal Tower, Derabassi. ਉੱਥੇ ਆਹ ਫੋਟੋ ਜਿਹੜੀ ਤੁਸੀਂ ਦੇਖ ਰਹੇ ਹੋ ਪਿੱਛੇ ਜੀ, ਇਹ ਮੇਨ ਲੈਬ ਦੀ ਹੈ ਜੀ, ਓਰੀਜਨਲ ਫੋਟੋ। ਇਹ ਤਿੰਨ ਮੰਜ਼ਲੀ ਲੈਬ ਹੈ ਜੀ, ਉਹਦੇ ਵਿੱਚ ਡਾਕਟਰ ਬੈਠਦੇ ਆ, ਰਿਪੋਰਟਾਂ ਤਿਆਰ ਕਰਦੇ ਆ, ਵੱਡੀਆਂ ਪ੍ਰੋਸੈਸਿੰਗ ਮਸ਼ੀਨਾਂ ਨੇ ਜੀ, ਅਤੇ ਬਹੁਤ ਐਕੂਰੇਟ ਰਿਪੋਰਟ ਅਸੀਂ ਦਿੰਦੇ ਹਾਂ ਜੀ, ਪੁਆਇੰਟਾਂ ਦੇ ਵਿੱਚ ਕੱਢ ਕੇ।
ਰੇਟਾਂ ਦਾ ਕਿੰਨਾ ਫਰਕ ਹੈ ਜੀ ਆਮ ਲੈਬ ਨਾਲੋਂ?
ਰੇਟਾਂ ਦਾ ਜੀ ਇਹ ਕਿ ਸਾਡੀ ਸੇਵਾ ਦੇ ਹਿਸਾਬ ਭਾਵ ਦੇ ਨਾਲ ਸਾਡੀ ਸੇਵਾ ਦਾ ਮਿਸ਼ਨ ਆ, ਮਤਲਬ ਅਸੀਂ 75%, ਅਪ ਟੂ 75% ਸਾਰੇ ਟੈਸਟਾਂ 'ਤੇ ਸਾਡੀ ਆਫ ਹੈ ਜੀ। ਜਿਹੜਾ ਬਾਹਰ 5000 ਦਾ ਟੈਸਟ ਅਸੀਂ 1000 'ਚ ਕਰ ਦਿੰਦੇ ਹਾਂ। ਕਹਿਣ ਤੋਂ ਭਾਵ ਕਿ 100 ਕੁ ਰੁਪਏ ਵਾਲਾ ਟੈਸਟ ਆ ਕੋਈ ਵੀ, ਉਹ 25 ਰੁਪਏ 'ਚ ਅਸੀਂ ਕਰਦੇ ਹਾਂ, ਪ੍ਰਾਪਤੀ ਹੁੰਦੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਹਾਦਰ ਸਿੰਘ ਜੀ, ਪਿੰਡ ਖਿਲਰੀਆਂ।
ਸਰ, ਅੱਜ ਟੈਸਟ ਹੋ ਰਹੇ ਫ੍ਰੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਕੱਲ੍ਹ ਮੈਨੂੰ ਪਤਾ ਲੱਗਿਆ ਸੀ, ਮੈਂ ਆਪਣੇ ਮੋਬਾਇਲ 'ਤੇ ਇਹਨਾਂ ਦੀ ਐਡ ਦੇਖੀ, ਜੋ ਕਿ ਇਹਨਾਂ ਦੀ ਜਾਪਰ ਵੈਲਫੇਅਰ ਸੁਸਾਇਟੀ ਡਾਕਟਰ ਗੁਨਿੰਦਰਜੀਤ ਸਿੰਘ ਮਿੰਕੂ ਜਵੰਦਾ ਜੀ ਦੀ ਚਲਾਈ ਹੋਈ ਹੈਗੀ। ਅਤੇ ਪਹਿਲਾਂ ਵੀ ਮੈਂ 5-7 ਸਾਲਾਂ ਤੋਂ ਇਹਨਾਂ ਦੇ ਨੇਕ ਕੰਮ ਦੇਖਦਾ ਆ ਰਿਹਾ। ਅੱਜ ਮੈਂ ਇੱਥੇ ਇਹਨਾਂ ਦੇ ਦਫ਼ਤਰ ਵਿਖੇ ਆਇਆ ਸੀ। ਇਹਨਾਂ ਨੇ ਇੱਥੇ ਨਵੀਂ ਲੈਬ ਦਾ ਉਦਘਾਟਨ ਕੀਤਾ, ਜੋ ਕਿ ਜਾਪਰ ਵੈਲਫੇਅਰ ਸੁਸਾਇਟੀ ਵੱਲੋਂ ਕੀਤਾ ਗਿਆ। ਅਤੇ ਡਾਕਟਰ ਗੁਨਿੰਦਰਜੀਤ ਸਿੰਘ ਮਿੰਕੂ ਜਵੰਦਾ ਜੀ ਜੋ ਇਹ ਕੰਮ ਕਰ ਰਹੇ ਨੇ, ਇਕੱਲਾ ਇਹ ਨਹੀਂ ਲੈਬ ਦਾ ਕੰਮ ਨਹੀਂ, ਨਾਲ ਨਾਲ ਲੋੜਵੰਦ ਪਰਿਵਾਰਾਂ ਦੀ ਰਾਸ਼ਨ ਤੋਂ ਲੈ ਕੇ ਗਰੀਬ ਕੁੜੀਆਂ ਦੇ ਵਿਆਹਾਂ ਤੱਕ ਦਾ ਖਰਚਾ ਵੀ ਡਾਕਟਰ ਗੁਨਿੰਦਰਜੀਤ ਸਿੰਘ ਮਿੰਕੂ ਜਵੰਦਾ, ਜੋ ਕਿ ਪੂਰੇ ਪੰਜਾਬ ਦੇ ਇਨਫੋਟੈਕ ਦੇ ਚੇਅਰਮੈਨ ਨੇ ਔਰ ਭਾਈ ਗੁਰਦਾਸ ਕਾਲਜ ਸੰਗਰੂਰ ਦੇ ਵੀ ਚੇਅਰਮੈਨ ਨੇ, ਔਰ ਨਾਲ ਹੀ ਉਹਨਾਂ ਦੀ ਜੈਪੁਰ ਵੈਲਫੇਅਰ ਸੁਸਾਇਟੀ ਹੈ ਜੋ ਇਹਨਾਂ ਦੇ ਵੀ ਉਹ ਮੁੱਖ ਚੇਅਰਮੈਨ ਨੇ। ਅਤੇ ਉਹਨਾਂ ਦੇ ਇਸ ਦਫ਼ਤਰ, ਜਿਹੜਾ ਦਫ਼ਤਰ ਆ ਜੀ, ਇਹ ਨਾਨਕਿਆਣਾ ਰੋਡ ਸੰਗਰੂਰ। ਜਦੋਂ ਆਪਾਂ ਸੰਗਰੂਰ ਬਾਈਪਾਸ ਤੋਂ, ਧੂਰੀ ਬਾਈਪਾਸ ਤੋਂ ਮੁੜਦੇ ਹਾਂ, ਨਾਲ ਹੀ ਆਪਾਂ ਪਟਿਆਲਾ ਬਾਈਪਾਸ ਨੂੰ ਨਾਨਕ ਵਾਲਾ ਰੋਡ ਹੁੰਦੇ ਨਿਕਲਦੇ ਹਾਂ, ਇਹ ਦਫ਼ਤਰ ਉੱਤੇ ਬਣਿਆ ਹੋਇਆ। ਮੈਂ ਲੋੜਵੰਦ ਪਰਿਵਾਰਾਂ ਨੂੰ ਬੇਨਤੀ ਕਰਦਾ, ਕਿਸੇ ਟਾਈਮ ਵੀ ਆ ਕੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਲੈਬ ਖੁੱਲ੍ਹੀ ਹੁੰਦੀ ਹੈ। ਇੱਥੇ ਅੱਜ ਇਹਦਾ ਉਦਘਾਟਨ ਕੀਤਾ ਗਿਆ। ਆਪਣਾ ਫ੍ਰੀ ਚੈੱਕਅਪ ਆ ਕੇ ਇੱਥੇ ਆਪਣੇ ਟੈਸਟ ਕਰਵਾਓ ਅਤੇ ਆਪਣਾ ਵੱਧ ਤੋਂ ਵੱਧ ਲਾਭ ਉਠਾਓ। ਮੈਂ ਬਾਰ-ਬਾਰ ਸਾਰੀ ਸੰਗਤ ਨੂੰ ਬੇਨਤੀ ਕਰਦਾ, ਅੱਜ ਵੀ ਤੁਸੀਂ ਦੇਖ ਸਕਦੇ ਹੋ ਇਹ ਸਾਰੇ ਮਰੀਜ਼ ਇੱਥੇ ਟੈਸਟ ਕਰਵਾਉਣ ਲਈ ਆਏ ਹੋਏ ਨੇ ਅਤੇ ਕੁਛ ਲੋੜਵੰਦ ਪਰਿਵਾਰਾਂ ਨੇ ਆਪਣੇ ਟੈਸਟ ਕਰਵਾਏ ਵੀ ਨੇ ਅਤੇ ਉਹ ਕਿਸੇ ਤੋਂ ਵੀ ਇੱਕ ਪੰਜੀ ਵੀ, 1 ਰੁਪਈਆ ਵੀ ਨਹੀਂ ਲਿੱਤਾ ਗਿਆ। ਮੈਂ ਖੁਦ ਸਵੇਰ ਦਾ ਇੱਥੇ ਬੈਠਾ ਦੇਖ ਰਿਹਾ, ਮੈਂ ਖੁਦ ਵੀ ਦੋ ਤਿੰਨ ਮਰੀਜ਼ ਇੱਥੇ ਲੈ ਕੇ ਆਇਆ ਆ। ਨਾਲ ਗੋਬਿੰਦ ਸਾਬੜਾ ਜੀ ਖੜ੍ਹੇ ਨੇ, ਇਹਨਾਂ ਨੂੰ ਬਹੁਤ ਕੈਂਸਰ ਦੀ ਪ੍ਰੋਬਲਮ ਹੈ। ਐਂ ਲਓ ਵੀ ਇਹ ਸਾਰੇ ਭੈਣ ਭਾਈ ਇੱਥੇ ਆਪਣੇ ਟੈਸਟ ਕਰਵਾਉਣ ਵਾਸਤੇ ਆਏ ਨੇ ਅਤੇ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਆ ਕੇ ਟੈਸਟ ਕਰਾਓ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਅਰਵਿੰਦ ਹੈ ਜੀ।
ਅਰਵਿੰਦ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਫ੍ਰੀ ਕੈਂਪ ਲਗਾਇਆ ਗਿਆ ਹੈ ਮਿੰਕੂ ਜਵੰਦਾ ਜੀ ਵੱਲੋਂ?
ਇਹ ਮਿੰਕੂ ਜਵੰਦਾ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਸ਼ਹਿਰ ਵਾਸੀਆਂ ਵਾਸਤੇ। ਇੱਥੇ ਅੱਜ ਦੇ ਦਿਨ ਸਾਰੇ ਟੈਸਟ ਫ੍ਰੀ ਕੀਤੇ ਜਾ ਰਹੇ ਨੇ ਅਤੇ ਬਾਕੀ ਦਿਨ ਵੀ ਟੈਸਟ ਹੋਣਗੇ, ਪੂਰੇ ਹਫਤੇ ਟੈਸਟ ਹੋਣਗੇ। ਜਿਹੜੇ ਕਿ 5000 ਦਾ ਟੈਸਟ ਹੈ ਜਾਂ 10,000 ਦਾ ਟੈਸਟ ਹੈ, ਉਹ ਸਿਰਫ 1000 ਰੁਪਏ ਦੇ ਵਿੱਚ ਹੀ ਕੀਤਾ ਜਾਊਗਾ। ਹਰ ਇੱਕ ਪਬਲਿਕ ਨੂੰ ਮੈਂ ਅਪੀਲ ਕਰਦਾ ਵੀ ਉਹ ਉਰੇ ਆਉਣ, ਆਪਣੇ ਟੈਸਟ ਫ੍ਰੀ ਕਰਾਉਣ। ਮੋਸਟਲੀ ਸਾਰੇ ਟੈਸਟ ਹੀ ਫ੍ਰੀ ਨੇਗੇ। ਮੈਂ ਆਪਣੇ ਤਲੇਸ ਬਾਗ 'ਚੋਂ ਸਾਡਾ ਵਾਰਡ ਪੈਂਦਾ, ਬਹੁਤ ਹੀ ਮਤਲਬ ਲੋਕਾਂ ਨੂੰ ਕਿਹਾ, ਬਹੁਤ ਲੋਕ ਆ ਰਹੇ ਨੇ, ਟੈਸਟ ਫ੍ਰੀ ਕਰਾ ਰਹੇ ਨੇਗੇ ਅਤੇ ਲੋਕ ਬਹੁਤ ਖੁਸ਼ ਨੇ ਮਿੰਕੂ ਜਵੰਦਾ ਜੀ 'ਤੇ ਵੀ ਟੈਸਟ ਫ੍ਰੀ ਹੋ ਰਹੇ ਨੇ। ਲੋਕਾਂ ਦਾ ਅੱਜ ਕੱਲ੍ਹ ਦੋ ਚੀਜ਼ਾਂ ਦੇ ਪੈਸੇ ਬਹੁਤ ਲੱਗਦੇ ਨੇ, ਜਾਂ ਤਾਂ ਬੱਚੇ ਦੀ ਐਜੂਕੇਸ਼ਨ 'ਤੇ ਜਾਂ ਮੈਡੀਕਲ 'ਤੇ, ਜੋ ਕਿ ਮੈਡੀਕਲ ਦੇ ਟੈਸਟ ਇੰਨੇ ਕੋਸਟਲੀ ਹੁੰਦੇ ਨੇ ਕਿ ਉਹ ਰਿੰਕੂ ਜਵੰਦਾ ਜੀ ਨੇ ਫ੍ਰੀ ਆਫ ਕੋਸਟ ਕਰਤੇ ਟੈਸਟ, ਵੀ ਤੁਸੀਂ ਨਨਕਾਣਾ ਸਾਹਿਬ ਚੌਂਕ ਦੇ ਵਿੱਚ ਇਹਨਾਂ ਦਾ ਆਫਿਸ ਆ, ਉੱਥੇ ਆਓ, ਸਾਰੇ ਟੈਸਟ ਫ੍ਰੀ ਕਰਾਓ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮਿੰਕੂ ਜਵੰਦਾ ਜੀ ਦਾ।
ਕੀ ਨਾਮ ਹੈ ਜੀ ਆਪਣਾ?
ਰਜਿੰਦਰ ਸਿੰਘ ਘੜਬਲ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਮਿੰਕੂ ਜਵੰਦਾ ਜੀ ਵੱਲੋਂ ਆਪਣੇ ਆਫਿਸ ਦੇ ਵਿੱਚ ਇੱਕ ਲੈਬ ਖੋਲ੍ਹੀ ਗਈ ਜਿੱਥੇ ਟੈਸਟ ਸਸਤੇ ਹੋਇਆ ਕਰਨਗੇ?
ਹਾਂਜੀ, ਜੋ ਮਿੰਕੂ ਜਵੰਦਾ ਜੀ ਵੱਲੋਂ ਜਪ ਹਰ ਵੈਲਫੇਅਰ ਸੁਸਾਇਟੀ ਦਾ ਦਫ਼ਤਰ ਨਾਨਕੀਆਣੇ ਚੌਂਕ ਵਿਖੇ ਹੈ। ਅੱਜ 60 ਤੋਂ ਵੱਧ ਮਰੀਜ਼ਾਂ ਨੇ ਆਪਣੇ ਗੁਰਦਿਆਂ ਦੇ ਟੈਸਟ ਤੇ ਬਲੱਡ ਦੇ ਟੈਸਟ ਕਰਾਏ ਗਏ ਨੇ। ਅੱਜ ਜਿਹੜਾ ਇਹ ਟੈਸਟ ਨੇ ਉਹ ਫ੍ਰੀ ਨੇ। ਕੱਲ੍ਹ ਤੋਂ ਇਹਦਾ ਜਿਹੜਾ ਟੈਸਟ ਹੋਊਗਾ 5000 ਵਾਲਾ 1000 ਰੁਪਏ 'ਚ, 100 ਰੁਪਏ ਵਾਲਾ 25 ਰੁਪਏ ਵਿੱਚ ਟੈਸਟ ਹੋਇਆ ਕਰੇਗਾ, ਜੋ ਕਿ ਲੋਕ ਇਸ ਦਾ ਵੱਧ ਤੋਂ ਵੱਧ ਲਾਭ ਉਠਾਉਣਗੇ।
ਕਿੰਨਾ ਕੁ ਲੋਕਾਂ ਨੂੰ ਫਾਇਦਾ ਹੋਵੇਗਾ ਇਸ ਲੈਬ ਖੋਲ੍ਹਣ ਨਾਲ?
ਇਸ ਲੈਬ ਖੋਲ੍ਹਣ ਨਾਲ ਬਹੁਤ ਜ਼ਿਆਦਾ ਲੋਕਾਂ ਨੂੰ ਫਾਇਦਾ ਹੋਊਗਾ, ਜੋ ਆਰਥਿਕ ਪੱਖੋਂ ਕਮਜ਼ੋਰ ਨੇ, ਜੋ ਕਿਸੇ ਹੋਰ ਮਹਿੰਗੇ ਹਸਪਤਾਲ ਵਿੱਚ ਨਹੀਂ ਜਾ ਸਕਦੇ, ਉਹ ਉਰੇ ਆ ਕੇ ਆਪਣੇ ਟੈਸਟ ਕਰਵਾ ਸਕਦੇ ਹਨ।
ਮਿੰਕੂ ਜਵੰਦਾ ਜੀ ਹੋਰ ਵੀ ਸਮਾਜ ਸੇਵਾ ਦੇ ਕੰਮ ਕਰਦੇ ਨੇ?
ਹੋਰ ਵੀ ਕਈ ਤਰ੍ਹਾਂ ਦੇ ਸਮਾਜ ਸੇਵੀ ਕੰਮ ਕਰਦੇ ਨੇ, ਜਿਵੇਂ ਕਿ ਕਈਆਂ ਸੁਸਾਇਟੀਆਂ ਦੇ ਹੋ ਗਏ ਜਾਂ ਬੱਚਿਆਂ ਦੀਆਂ ਫੀਸਾਂ ਵਗੈਰਾ ਹੋ ਗਈਆਂ, ਹੋਰ ਕਈ ਤਰ੍ਹਾਂ ਦੇ ਇਹ ਸੋਸ਼ਲ ਵਰਕਰ ਕੰਮ ਕਰਦੇ ਆ ਰਹੇ ਨੇ ਜੀ।
ਨਾਮ ਹੈ ਆਪਣਾ?
ਨਾਮ ਮੇਜਰ ਸਿੰਘ ਜੀ।
ਮੇਜਰ ਸਿੰਘ, ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਮਿੰਕੂ ਜਵੰਦਾ ਜੀ ਵੱਲੋਂ ਇੱਥੇ ਇੱਕ ਲੈਬ ਖੋਲ੍ਹੀ ਗਈ ਹੈਗੀ, ਜਿਸ ਵਿੱਚ ਟੈਸਟ ਫ੍ਰੀ ਹੋਣਗੇ?
ਹਾਂਜੀ, ਡਾਕਟਰ ਮਿੰਕੂ ਜਵੰਦਾ ਸਾਹਿਬ ਵੱਲੋਂ ਇੱਥੇ ਇੱਕ ਨਾਨਕਿਆਣਾ ਚੌਂਕ ਸਾਹਿਬ ਵਿਖੇ ਮਤਲਬ ਇੱਕ ਲੈਬ ਖੋਲ੍ਹੀ ਗਈ ਹੈ, ਜਿਸ ਦੇ ਵਿੱਚ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ ਜੀ। ਅਤੇ ਮਿੰਕੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਜੀ, ਜਿਹੜਾ ਕਿ ਲੋਕਾਂ ਦੇ ਵਿੱਚ ਇਹ ਬਹੁਤ ਜ਼ਿਆਦਾ ਵਧੀਆ ਉਪਰਾਲਾ ਹੈ ਜੀ ਅਤੇ ਲੋਕ ਇਹ ਤੋਂ ਫਾਇਦਾ ਉਠਾਉਣਗੇ ਜੀ ਬਹੁਤ ਜ਼ਿਆਦਾ ਜੀ।
ਕੀ ਲੱਗਦਾ ਕਿ ਜਿਹੜੇ ਆਂਢ ਗੁਆਂਢ ਦੇ ਇੱਥੇ ਨੇੜੇ ਆ, ਲੋਕਾਂ ਨੂੰ ਦੂਰ ਜਾਣਾ ਪੈਂਦਾ ਸੀਗਾ, ਹੁਣ ਨੇੜੇ ਸਰ ਜਿਆ ਕਰੂਗਾ?
ਹਾਂਜੀ, ਇੱਥੇ ਨੇੜੇ ਬਹੁਤ ਜ਼ਿਆਦਾ ਦੂਰੋਂ ਦੂਰੋਂ ਵੀ ਆਉਣਗੇ ਜੀ, ਜਿੱਥੇ ਕਿ ਇੱਥੇ ਬਹੁਤ ਜ਼ਿਆਦਾ ਟੈਸਟ ਸਸਤੇ ਅਤੇ ਫਰੀ ਵੀ ਹੋ ਰਹੇ ਨੇ ਜੀ।
ਕੀ ਨਾਮ ਹੈ ਆਪਣਾ?
ਕਰਮਜੀਤ ਸਿੰਘ ਵੀਰੇ।
ਕਰਮਜੀਤ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਜਾਪਾਨ ਵੈਲਫੇਅਰ ਸੁਸਾਇਟੀ ਤੇ ਲਾਈਫ ਕੇਅਰ ਫਾਊਂਡੇਸ਼ਨ ਨੇ ਅੱਜ ਟੈਸਟ ਕੈਂਪ ਲਗਾਇਆ ਗਿਆ?
ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ, ਜਿਹਨਾਂ ਨੇ ਕੈਂਪ ਲਾਇਆ। ਵੀਰੇ ਦਾ ਧੰਨਵਾਦ ਹੈ, ਬਾਈ ਜੀ ਦਾ। ਅਤੇ ਜਿਹੜਾ 1000 ਰੁਪਏ ਉਹਦੇ 5000 ਦਾ ਟੈਸਟ ਹੈ, ਉਹਦੇ 1000 ਰੁਪਏ 'ਚ ਹੋ ਰਿਹਾ ਜੀ। ਜਿਹੜਾ 100 ਰੁਪਏ ਦਾ ਟੈਸਟ, ਉਹ 25 ਰੁਪਏ 'ਚ ਹੋ ਰਿਹਾ ਜੀ। ਬਹੁਤ ਧੰਨਵਾਦ ਇਹਨਾਂ ਦਾ।
ਤੁਸੀਂ ਕਿੱਥੋਂ ਆਏ ਹੋਗੇ?
ਮੰਗਵਾਲ ਤੋਂ ਜੀ।
ਕੀ ਲੱਗਦਾ?
ਇਹਦੇ ਨਾਲ ਤਾਂ ਬਹੁਤ ਜ਼ਿਆਦਾ ਫਾਇਦਾ ਵੀਰੇ, ਗਰੀਬ ਬੰਦਾ, ਹਰੇਕ ਬੰਦਾ ਇੱਥੇ ਆ ਕੇ ਇਲਾਜ ਕਰਾਊਗਾ, ਆਪਣਾ ਟੈਸਟ ਕਰਾਉਣਗੇ। ਹੁਣ ਜੇ ਕਿਸੇ ਦਾ ਮੰਨ ਕੇ ਚੱਲੋ 7000 ਦਾ, 5000 ਦਾ ਟੈਸਟ ਹੈ ਜੀ, ਉਰੇ 1000 'ਚ ਹੋ ਰਿਹਾ, ਉਦੋਂ ਸਸਤਾ ਹੋਰ ਕੀ ਹੋ ਸਕਦਾ ਜੀ? ਇਹ ਬਾਈ ਜੀ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਕੈਂਪ ਖੋਲ੍ਹਿਆ। ਇਹਨਾਂ ਦਾ ਤਾਂ ਧੰਨਵਾਦ ਪਹਿਲਾਂ ਤੋਂ ਅਸੀਂ ਕਰਦੇ ਜੀ, ਪਹਿਲਾਂ ਤੋਂ ਜੁੜੇ ਹੋਏ ਇਹਨਾਂ ਨਾਲ ਅਸੀਂ, ਕਿਹੜਾ ਹੁਣ ਆਏ ਹੈ ਜੀ।
ਕਿਹਨਾਂ ਨਾਲ ਜੁੜੇ ਹੋ? ਕਿਹਨਾਂ ਨਾਲ ਜੁੜੇ ਹੋਗੇ?
ਰਿੰਕੂ ਜਵੰਦਾ ਨਾਲ। ਹਾਂਜੀ, ਬਹੁਤ ਚਿਰ ਤੋਂ ਜਾਣਦੇ ਨੇ ਜੀ, ਜਦੋਂ ਬਾਈ ਨਾਲ ਜੁੜੇ ਹੋਏ ਸੀ ਭਗਵੰਤ ਮਾਨ ਨਾਲ।
ਤੁਸੀਂ ਟੈਸਟ ਕਰਾਏ ਨੇ?
ਹਾਂਜੀ, ਮੈਂ ਕਰਵਾਇਆ ਆਪਦਾ ਟੈਸਟ।
ਕੋਈ ਪੈਸਾ ਲਿਆ ਇਹਨਾਂ ਨੇ?
ਨਹੀਂ ਜੀ, 1 ਰੁਪਈਆ ਨਹੀਂ ਲਿਆ ਸਾਥ ਨਾਲ, ਮੇਰੀ ਵਾਈਫ ਨੇ ਵੀ ਕਰਾਇਆ।